ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ BEGUMPURA DREAM ਚੈਨਲ ਤੇ ਆਪਾਂ ਅੱਜ ਪਹੁੰਚੇ ਹਾਂ ਫਿਲੌਰ ਦੇ ਪਿੰਡ ਨੰਗਲ, ਜਿੱਥੇ ਪਿਛਲੇ ਦਿਨੀ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂ ਦੇ ਉੱਪਰ ਕੁਝ ਖਾਲਿਸਤਾਨੀ ਨਾਅਰੇ ਲਿਖੇ, ਝੰਡੇ ਲਗਾਏ ਤੇ ਬਾਬਾ ਸਾਹਿਬ ਨੂੰ ਅਪਸ਼ਬਦਾਵਲੀ ਬੋਲੀ ਗਈ। ਸੋ ਉਸ ਦੇ ਸਬੰਧ ਦੇ ਵਿੱਚ ਅੱਜ ਚੌਥਾ ਪੰਜਵਾਂ ਦਿਨ ਆ ਜਿੱਥੇ ਲਗਾਤਾਰ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਇੱਥੇ ਦੀ ਪੂਰੀ ਟੀਮ ਨੇ ਲਗਾਤਾਰ ਦਿਨ ਰਾਤ ਧਰਨਾ ਲਗਾਇਆ ਹੋਇਆ ਹੈ ਤੇ ਅੱਜ ਖੁਫੀਆ ਸੂਤਰਾਂ ਤੋਂ ਪਤਾ ਲੱਗਾ ਹੈ ਕਿ ਜਿਹੜੇ ਦੋਸ਼ੀ ਸੀਗੇ ਉਹ ਅੱਜ ਫੜੇ ਗਏ ਆ।
ਕਿੰਨੀਆਂ ਪਾਰਟੀਆਂ ਆਈਆਂ, ਪੰਜਾਬ ਦੀ ਗੱਲ ਕਰ ਲਈਏ ਜਾਂ ਭਾਰਤ ਦੀ ਗੱਲ ਕਰ ਲਈਏ, ਕਿੰਨੀਆਂ ਪਾਰਟੀਆਂ ਆਈਆਂ ਔਰ ਸਾਲ ਚੱਲੀ ਕੋ ਦੋ ਸਾਲ ਚੱਲੀ, ਅਲੋਪ ਹੋ ਗਈਆਂ। ਜਿੱਥੇ ਆਪਾਂ ਬਹੁਜਨ ਸਮਾਜ ਪਾਰਟੀ ਇੱਕ ਪੋਲੀਟੀਕਲ ਪਾਰਟੀ ਆ, ਉਹਦੇ ਨਾਲ ਨਾਲ ਆਪਾਂ ਇੱਕ ਅੰਦੋਲਨ, ਇੱਕ ਲਹਿਰ ਦੇ ਵਿੱਚ ਕੰਮ ਕਰ ਰਹੇ ਆ। ਕੋਈ ਸਾਥੀ ਜ਼ਿਆਦਾ ਕੰਮ ਕਰਦਾ, ਕੋਈ ਥੋੜਾ ਕਰਦਾ, ਪਰ ਇੱਕ ਆਪਾਂ ਜਿਹੜਾ
ਅੰਬੇਦਕਰੀਆਂ ਨੇ ਫੈਸਲਾ ਕਰਨਾ ਅਸੀਂ ਕਿਹੜੇ ਗੁੱਟ ਨਾਲ ਖੜਨਾ। ਜੇਕਰ ਆਪਾਂ ਆਪਣੇ ਮਹਾਂਪੁਰਸ਼ਾਂ ਦਾ, ਆਪਣਾ ਆਉਣ ਵਾਲੀਆਂ ਪੀੜ੍ਹੀਆਂ ਦਾ ਸਨਮਾਨ ਚਾਹੁੰਦੇ ਹਾਂ, ਤਾਂ ਫਿਰ ਸਾਨੂੰ ਉਹ ਲੀਕ ਵਾਹ ਕੇ ਲੜਾਈ ਲੜਨੀ ਪਵੇਗੀ, ਤਾਂ ਡਾਕਟਰ ਅੰਬੇਦਕਰ ਜੀ ਦੇ ਅੰਦੋਲਨ ਦੇ ਵਿੱਚ ਕੁੱਦਣਾ ਪਵੇਗਾ।
ਹਰਮੇਸ਼ ਭਾਗ ਸਿੰਘ ਪੁਰੀ ਜੀ ਉਚੇਚੇ ਤੌਰ ਤੇ ਬਹੁਤ ਅੱਛੀ ਅਗਵਾਈ ਦੇ ਨਾਲ ਨਾਲ ਇੱਥੇ ਬੈਠੇ। ਮੈਂ ਤੁਹਾਨੂੰ ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਆਖਦਾ ਹੋਇਆ ਇੱਕ ਦੋ ਲਾਈਨਾਂ ਦੇ ਨਾਲ ਤੁਹਾਡੇ ਨਾਲ ਗੱਲ ਸ਼ੁਰੂ ਕਰਨਾ ਚਾਹਾਂਗਾ। ਘਟਾ ਚੜ ਚੜ ਕੇ ਆਵੇਗੀ ਜਦੋਂ ਤੱਕ ਲੋਕ ਸੁੱਤੇ ਨੇ। ਘਟਾ ਚੜ ਚੜ ਕੇ ਆਵੇਗੀ ਜਦੋਂ ਤੱਕ ਲੋਕ ਸੁੱਤੇ ਨੇ। ਅਮਾਵਸ ਮੁਸਕਰਾਵੇਗੀ ਜਦੋਂ ਤੱਕ ਲੋਕ ਸੁੱਤੇ ਨੇ। ਹਵਾਵਾਂ ਨੇ ਵੀ ਲੁੱਟਣਾ ਹੈ, ਖਿਜ਼ਾਵਾਂ ਨੇ ਵੀ ਲੁੱਟਣਾ ਹੈ, ਜਦੋਂ ਤੱਕ ਲੋਕ ਸੁੱਤੇ ਨੇ, ਜਦੋਂ ਤੱਕ ਲੋਕ ਸੁੱਤੇ ਨੇ। ਅਮਾਵਸ ਰੋਜ਼ ਆਵੇਗੀ, ਅਮਾਵਸ ਰੋਜ਼ ਆਵੇਗੀ। ਸੋ ਮੈਂ
ਮਾਨਯੋਗ ਸੁਸ਼ੀਲ ਬਿਰਦੀ।
ਧੰਨਵਾਦ। ਵੈਸੇ ਮੈਨੂੰ ਤਾਂ ਜੀ ਹਰ ਰੋਜ਼ ਹੀ ਨਹੀਂ ਸਮਾਂ ਮਿਲਦਾ, ਨਾ ਮੈਂ ਮੰਗਿਆ, ਨਾ ਮੇਰਾ ਕਿਸੇ ਨੇ ਨਾਂ ਲਿਆ। ਸਾਰੇ ਸਤਿਕਾਰਯੋਗ ਸਾਥੀਓ, ਅੱਜ ਦੇ ਇਸ ਰੋਸ ਧਰਨੇ ਵਿੱਚ ਸਾਡੇ ਦਰਮਿਆਨ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਸਾਬਕਾ ਮੈਂਬਰ ਪਾਰਲੀਮੈਂਟ, ਸਾਬਕਾ ਐਮਐਲਏ, ਇੰਚਾਰਜ ਜੰਮੂ ਕਸ਼ਮੀਰ ਅਤੇ ਚੰਡੀਗੜ੍ਹ, ਅੱਜ ਇਹ ਜੋ ਰੋਸ ਧਰਨਾ ਆ, ਜਿਹਦੀ ਅਗਵਾਈ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ, ਜਿੱਦਣ ਇਹ ਘਟਨਾ ਇਕੱਤੀ ਮਾਰਚ ਨੂੰ ਘਟਦੀ ਆ, ਸਾਥੀਆਂ ਨੇ ਤੁਰੰਤ ਇਸ ਦੀ ਜਾਣਕਾਰੀ ਪ੍ਰਧਾਨ ਜੀ ਨੂੰ ਦਿੱਤੀ ਔਰ ਪ੍ਰਸ਼ਾਸਨ ਦੇ ਨਾਲ ਗੱਲ ਕਰਕੇ ਤੁਰੰਤ ਕਾਰਵਾਈ ਕਰਾਉਣ ਦੇ ਲਈ ਕਿਹਾ। ਔਰ ਜਿੱਥੇ ਬਹੁਤ ਵੱਡਾ ਟ੍ਰੈਂਡ ਚੱਲਦਾ ਕਿ ਦਰਖਾਸਤ ਦਿਓ, ਐਫ ਆਰ ਦੀ ਕਾਪੀ ਲਓ, ਘਰ ਨੂੰ ਚਲ ਜਾਓ, ਕਾਰਵਾਈ ਹੋਵੇ ਚਾਹੇ ਨਾ ਹੋਵੇ। ਪ੍ਰਧਾਨ ਜੀ ਨੇ ਜਿੱਥੇ ਪਿਛਲੇ ਸਮੇਂ ਦੇ ਵਿੱਚ ਜਦੋਂ ਅਖਬਾਰ ਦੇ ਅੰਦਰ ਕੁਛ ਅੱਜ ਉਹ ਜਿਹੜੇ ਉਜੜੇ ਹੋਏ ਲੀਡਰ ਆ, ਉਹਨਾਂ ਨੇ ਬਿਆਨ ਦਿੱਤਾ ਕਿ ਪੰਜਾਬ ਦੀ ਧਰਤੀ ਤੋਂ ਮਾਨਯਵਰ ਸਾਹਿਬ ਕਾਂਸ਼ੀ ਰਾਮ ਦੇ ਅੰਦੋਲਨ ਨੂੰ ਖਤਮ ਕਰ ਦਿੱਤਾ, ਤਾਂ ਕਰੀਮਪੁਰੀ ਸਾਹਿਬ ਉਸ ਵੇਲੇ ਵੀ ਪ੍ਰਧਾਨ ਸੀਗੇ, ਤਾਂ ਇਹਨਾਂ ਨੇ ਕਿਹਾ ਕਿ ਇਹਨਾਂ ਦਾ ਜਵਾਬ ਇਹਨਾਂ ਦੀ ਬੋਲੀ ਦੇ ਵਿੱਚ ਅਖਬਾਰ ਦੇ ਵਿੱਚ ਨਹੀਂ ਦੇਣਾ, ਮੈਦਾਨ ਦੇ ਅੰਦਰ ਦੇਣਾ ਆ। ਤੇ ਇਸ ਵਾਰ ਵੀ ਜਦੋਂ ਇਸ ਨਗਰ ਤੋਂ ਦੂਜੀ ਵਾਰ ਪਰਿਵਾਰ ਚੁਣਿਆ ਸਰਪੰਚ ਸਤਿਕਾਰਯੋਗ ਖੁਸ਼ੀ ਰਾਮ ਜੀ, ਉਹਨਾਂ ਨੂੰ ਪਾਰਟੀ ਨੇ ਵਿਸ਼ਵਾਸ ਕਰਦਿਆਂ ਇਸ ਹਲਕੇ ਦੇ ਅੰਦਰ ਇੰਚਾਰਜ ਲਗਾਇਆ ਔਰ ਜ਼ਿਲ੍ਹੇ ਜਲੰਧਰ ਦਾ ਪ੍ਰਭਾਰੀ ਲਗਾਇਆ। ਤਾਂ ਖੁਸ਼ੀ ਰਾਮ ਜੀ ਨੂੰ ਜਦੋਂ ਹੁਕਮ ਕੀਤਾ ਕਰੀਮਪੁਰੀ ਸਾਹਿਬ ਨੇ ਕਿ ਤੂੰ ਜਿਹੜੇ ਚੌਵੀ ਘੰਟੇ ਇਹ ਧਰਨਾ ਲਗਾਤਾਰ ਇੱਥੇ ਬੈਠ ਸਕਦਾ ਪੱਕਾ, ਤਾਂ ਖੁਸ਼ੀ ਰਾਮ ਜੀ ਨੇ ਉਹਨਾਂ ਨੂੰ ਉਸੇ ਵੇਲੇ ਜਵਾਬ ਦਿੱਤਾ, ਤੁਹਾਡਾ ਹੁਕਮ ਚਾਹੀਦਾ ਜੀ ਮੈਨੂੰ, ਜਿੰਨਾ ਚਿਰ ਤੁਸੀਂ ਕਹੋ, ਮੈਂ ਤਾਂ ਨੌਂ ਮਹੀਨੇ ਗਿਆਰਾਂ ਦਿਨ ਸਮਾਜ ਦੇ ਲਈ ਜੇਲ੍ਹ ਕੱਟੀ ਆ, ਇਹ ਧਰਨਾ ਤਾਂ ਕੁਛ ਵੀ ਚੀਜ਼ ਨਹੀਂ, ਮੈਂ ਤਾਂ ਇੱਥੇ ਆਪਣੇ ਪਰਿਵਾਰ 'ਚ ਹੀ ਬਹਿਣਾ ਹੈ।
ਜ਼ਿੰਦਾਬਾਦ, ਜ਼ਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ। ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਸੰਘਰਸ਼ ਕਰੋ, ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਸੰਘਰਸ਼ ਕਰੋ। ਪ੍ਰੈਸ ਤੋਂ ਸਾਰੇ ਸਾਥੀ, ਪ੍ਰਦੀਪ ਰਾਜਾ ਜੀ, ਇੰਦਰਜੀਤ ਜੀ ਜਰਨਲਿਸਟ, ਪ੍ਰਭਪਾਲ ਜੀ, ਜਸਵਿੰਦਰ ਜੀ, ਚੰਦਰ ਸਾਹਿਬ ਵੀ ਪਹੁੰਚ ਗਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਰਮਨ ਜੀ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਤੁਸੀਂ ਅੱਜ ਕਵਰ ਕਰ ਰਹੇ ਹੋ ਸਾਨੂੰ। ਮਾਨਯੋਗ ਕਰੀਮਪੁਰੀ ਸਾਹਿਬ।
ਸਭ ਨੂੰ ਜੈ ਭੀਮ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਕਿਸੇ ਵਿਦਵਾਨ ਨੇ ਕਿਹਾ ਕਿ ਨਫ਼ਰਤ ਪਿਆਰ ਨਾਲ ਖਤਮ ਕੀਤੀ ਜਾ ਸਕਦੀ ਹੈ ਔਰ ਗਲਤ ਫਹਿਮੀ ਸਾਹਮਣੇ ਵਾਲੇ ਦਾ ਦ੍ਰਿਸ਼ਟੀਕੋਣ ਸਮਝ ਕੇ ਦੂਰ ਕੀਤੀ ਜਾ ਸਕਦੀ ਹੈ। ਨਫ਼ਰਤ ਨੂੰ ਅਗਰ ਖਤਮ ਕਰਨਾ ਹੋਏ ਤਾਂ ਉਹ ਪਿਆਰ ਨਾਲ ਖਤਮ ਹੁੰਦੀ ਹੈ। ਇਸੇ ਕਰਕੇ ਸਾਹਿਬ ਕਾਂਸ਼ੀ ਰਾਮ ਜੀ ਨੇ ਸਮਾਜ ਵਿੱਚ ਮਨੂਵਾਦੀ ਵਿਵਸਥਾ ਨੇ ਜੋ ਨਫ਼ਰਤ ਪੈਦਾ ਕੀਤੀ ਸੀ, ਉਹਨੂੰ ਭਾਈਚਾਰੇ ਦਾ ਸੀਮੈਂਟ ਲਗਾ ਕੇ ਨਫ਼ਰਤ ਨੂੰ ਖਤਮ ਕਰਨੇ ਦਾ ਯਤਨ ਕੀਤਾ। ਔਰ ਗਲਤ ਫਹਿਮੀ ਜਿਹੜੀ ਆ, ਉਹ ਸਾਹਮਣੇ ਵਾਲੇ ਦਾ ਦ੍ਰਿਸ਼ਟੀਕੋਣ ਸਮਝ ਕੇ ਦੂਰ ਹੋ ਸਕਦੀ ਹੈ। ਇਸ ਕਰਕੇ ਇਹ ਜੋ ਘਟਨਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਟਾਰਗੇਟ ਕਰਕੇ ਕੀਤੀ ਗਈ, ਚਾਹੇ ਉਹ ਅੰਮ੍ਰਿਤਸਰ ਦੀ, ਉਸ ਤੋਂ ਬਾਅਦ ਫਿਲੌਰ ਦੀ ਔਰ ਇਸ ਤੋਂ ਬਾਅਦ ਬਟਾਲਾ ਦੀ, ਔਰ ਉਸ ਤੋਂ ਪਹਿਲਾਂ ਪਾਰਲੀਮੈਂਟ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਹੋਮ ਮਿਨਿਸਟਰ ਜੀ ਦੁਆਰਾ, ਔਰ ਉਸ ਤੋਂ ਵੀ ਪਹਿਲਾਂ ਅਗਰ ਅਸੀਂ ਹੋਰ ਪਿਛੋਕੜ ਚਲੇ ਜਾਈਏ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਪਾਰਲੀਮੈਂਟ ਜਾਣ ਤੋਂ ਰੋਕਣ ਲਈ ਕਾਂਗਰਸ ਦਾ ਕਿਰਦਾਰ, ਉਹ ਡਾਕਟਰ ਅੰਬੇਡਕਰ ਨੇ ਕਿਤਾਬ ਲਿਖੀ, ਕਾਂਗਰਸ ਔਰ ਗਾਂਧੀ ਨੇ ਅਛੂਤੋਂ ਕੇ ਲਈ ਕਿਆ ਕੀਆ। ਉਸ ਕਿਤਾਬ ਦੇ ਵਿੱਚ ਡਾਕਟਰ ਅੰਬੇਡਕਰ ਜੀ ਦੇ ਦ੍ਰਿਸ਼ਟੀਕੋਣ ਤੋਂ ਤੁਸੀਂ ਜਾਣਕਾਰੀ ਹਾਸਲ ਕਰ ਸਕਦੇ ਹੋ ਪੜ੍ਹ ਕੇ। ਤੋ ਇਹ ਸਾਰਾ ਕੁਝ ਜੋ ਹੋਇਆ, ਮੈਂ ਜੇ ਪ੍ਰੈਜ਼ੈਂਟ ਤੇ ਗੱਲ ਕਰਾਂ ਤਾਂ ਅਸੀਂ ਇਕੱਤੀ ਤਰੀਕ ਦੀ ਇਹ ਘਟਨਾ, ਮੈਂ ਉਸੇ ਦਿਨ ਤੋਂ ਨਿਰੰਤਰ ਤੁਹਾਡੇ ਨਾਲ ਟੱਚ ਵਿੱਚ ਹਾਂ।
ਪਿੱਛੇ ਜਾਣਾ
ਇੱਥੇ ਮੈਂ ਇਸ ਧਰਨੇ ਦੇ ਵਿੱਚ ਵੀ ਤੁਹਾਡੇ ਵਿੱਚ ਤੀਸਰੀ ਵਾਰੀ ਆਇਆ।
ਕਹਿ ਕੇ ਆਇਓ ਪਿੱਛੇ ਦੀ ਮਾੜਾ ਜਿਹਾ, ਉਹ ਉੱਪਰ ਸਰਪੰਚ ਨੂੰ ਕਹਿ ਵੀ ਸਾਊਂਡ ਤੋਂ ਪਿੱਛੇ ਪਿੱਛੇ ਹੋ ਜਾਣਾ ਥੋੜ੍ਹਾ।
ਮੈਂ ਫਿਰ ਕਹਿੰਦਾ ਕਿ ਅਸੀਂ ਇਹਦੀ ਸੈਂਸਿਟੀਵਿਟੀ ਨੂੰ ਸਮਝ ਸਮਝ ਕੇ ਕਿ ਇੱਕ ਬੜੀ ਵੱਡੀ ਸਾਜ਼ਿਸ਼ ਪੰਜਾਬ ਦੇ ਅੰਦਰ, ਵਿਸ਼ਵ ਦੇ ਅੰਦਰ ਇੱਕ ਬੜਾ ਵੱਡਾ ਸਮਾਜਿਕ ਟਕਰਾਅ ਪੈਦਾ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਗਈ, ਔਰ ਉਹ ਕੋਈ ਸਰਕਾਰ ਨਹੀਂ ਉਹਨੂੰ ਨਾਕਾਮ ਕਰਨੇ ਲਈ ਅੱਗੇ ਆਈ।
ਉਹ ਅਗਰ ਭਾਈਚਾਰਕ ਸਾਂਝ ਨੂੰ ਸੰਭਾਲਣ ਦੀ ਵੀ ਜ਼ਿੰਮੇਵਾਰੀ ਨਿਭਾਈ ਇਸ ਸਾਰੀ ਘਟਨਾ ਦੇ ਬਾਵਜੂਦ, ਤਾਂ ਉਹ ਬਹੁਜਨ ਸਮਾਜ ਪਾਰਟੀ ਨੇ ਨਿਭਾਈ। ਮੈਂ ਬੀਐਸਪੀ ਦੀ ਸਾਰੀ ਲੀਡਰਸ਼ਿਪ ਦਾ ਇਹਦੇ ਲਈ ਧੰਨਵਾਦ ਕਰਦਾ, ਸ਼ੁਕਰੀਆ ਅਦਾ ਕਰਦਾ। ਸੋ ਮੈਂ ਇਹ ਆਪਣੀ ਫਿਲੌਰ ਦੀ ਬਹੁਜਨ ਸਮਾਜ ਪਾਰਟੀ ਦੀ ਟੀਮ ਦੀ ਝੋਲੀ ਵਿੱਚ ਪਾਉਣਾ ਇਹ ਸਾਰਾ ਸਿਹਰਾ। ਤੁਸੀਂ
ਜੀ ਸਰਗੁੰਦੀ ਵਾਲਿਓ, ਉਸ ਟਾਹਣੀ ਦੀ ਗੱਲ ਕਰਦਾ ਹਾਂ। ਮੈਨੂੰ ਲੋੜ ਨਾ ਸ਼ਾਮ ਚਿਰਾਗਾਂ ਦੀ, ਮੈਨੂੰ ਲੋੜ ਨਾ ਸ਼ਾਮ ਚਿਰਾਗਾਂ ਦੀ, ਨਾ ਬਲੀ ਕਿਸੇ ਦੀ ਲੈਂਦਾ ਹਾਂ। ਮੈਨੂੰ ਮੂਰਤੀਆਂ ਵਿੱਚ ਭਾਲੋ ਨਾ, ਮੈਂ ਵਿੱਚ ਕਿਤਾਬਾਂ ਰਹਿੰਦਾ ਹਾਂ। ਪੜੋ ਜੁੜੋ ਸੰਘਰਸ਼ ਕਰੋ, ਪੜੋ ਜੁੜੋ ਸੰਘਰਸ਼ ਕਰੋ।
ਜਿਹੜੇ ਆ ਨਗਰ ਨੰਗਲ ਦੇ ਵਿੱਚ ਡਾਕਟਰ ਅੰਬੇਦਕਰ ਸਟੈਚੂ ਦੀ ਜਿਨ੍ਹਾਂ ਨੇ ਬੇਅਦਬੀ ਕੀਤੀ ਸੀ, ਫੜੇ ਗਏ, ਕੀ ਕਹੋਗੇ ਇਸ ਵਿੱਚ?
ਬਹੁਜਨ ਸਮਾਜ ਪਾਰਟੀ ਬਹੁਤ ਹੀ ਪੀੜਾ ਵਿੱਚ ਹੈ। ਪਹਿਲਾਂ ਤਾਂ ਕਿ ਭਾਰਤ ਨੂੰ ਸੰਵਿਧਾਨ ਦੇਣ ਵਾਲੀ ਮਹਾਨ ਸ਼ਖਸੀਅਤ, ਜਿਨ੍ਹਾਂ ਦਾ ਭਾਰਤ ਨੂੰ ਸਵਾਰਨ 'ਚ, ਭਾਰਤ ਨੂੰ ਸੰਭਾਲਣ ਬਹੁਤ ਬੜਾ ਯੋਗਦਾਨ ਹੈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਕਿ ਜਗ੍ਹਾ ਜਗ੍ਹਾ ਤੇ ਉਹਨਾਂ ਦੇ ਸਟੈਚੂ ਦਾ ਅਪਮਾਨ ਕੀਤਾ ਜਾ ਰਿਹਾ। ਪੰਜਾਬ ਦੇ ਅੰਦਰ ਆਮ ਪਾਰਟੀ ਦੀ ਸਰਕਾਰ ਦੇ ਦੌਰਾਨ ਅੰਮ੍ਰਿਤਸਰ, ਫਿਲੌਰ, ਬਟਾਲਾ ਇਹ ਜੋ ਘਟਨਾਵਾਂ ਹੋਈਆਂ, ਅਸੀਂ ਇਹਦੀ ਨਿੰਦਾ ਕਰਦੇ ਹਾਂ ਔਰ ਪੰਜਾਬ ਸਰਕਾਰ ਦੀ ਨੈਗਲੀਜੈਂਸੀ, ਅਣਗਹਿਲੀ ਔਰ ਪੰਜਾਬ ਸਰਕਾਰ ਦੀ ਬੇਰੁਖੀ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਪ੍ਰਤੀ ਪੰਜਾਬ ਦੀ ਸਰਕਾਰ ਦਾ ਨਫ਼ਰਤ ਵਾਲਾ ਵਤੀਰਾ ਜਿਹੜਾ, ਉਹਦੀ ਨਿੰਦਾ ਕਰਦੇ। ਔਰ ਇਸੇ ਕਰਕੇ ਬਹੁਜਨ ਸਮਾਜ ਪਾਰਟੀ ਨੂੰ ਮਜਬੂਰ ਹੋਣਾ ਪਿਆ ਕਿ ਇਕੱਤੀ ਤਰੀਕ ਨੂੰ ਜੋ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਕੀਤਾ ਗਿਆ ਨੰਗਲ ਪਿੰਡ ਦੇ ਵਿੱਚ, ਸੰਵਿਧਾਨ ਦੇ ਵਿਰੁੱਧ ਨਾਅਰੇ ਲਿਖੇ ਗਏ, ਤੋਂ ਬਹੁਜਨ ਸਮਾਜ ਪਾਰਟੀ ਨੂੰ ਇਹ ਮਹਿਸੂਸ ਹੋਇਆ ਕਿ ਲਗਾਤਾਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਜਿਹੜਾ ਇਹ ਪੰਜਾਬ ਸਰਕਾਰ ਦੀ ਅਣਗਹਿਲੀ ਕਰਕੇ ਹੋ ਰਿਹਾ। ਇਸ ਕਰਕੇ ਅਸੀਂ ਇਹ ਨਿਰੰਤਰ ਦਿਨ ਔਰ ਰਾਤ ਦਾ ਧਰਨਾ ਰੱਖਿਆ ਸੀ ਕਿ ਜਦ ਤੱਕ ਸਰਕਾਰ ਦੋਸ਼ੀ ਨਹੀਂ ਫੜਦੇ, ਉਦੋਂ ਤੱਕ ਇਹ ਧਰਨਾ ਜਾਰੀ ਰਹੂਗਾ। ਤੋ ਮੈਂ ਬਹੁਜਨ ਸਮਾਜ ਪਾਰਟੀ ਦੇ ਫਿਲੌਰ ਦੀ ਸਾਡੀ ਸਾਰੀ ਟੀਮ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਇਸ ਧਰਨੇ ਨੂੰ ਕਾਮਯਾਬ ਕੀਤਾ ਔਰ ਦੋਸ਼ੀ ਫੜੇ ਗਏ, ਤੋ ਮੈਂ ਵਧਾਈ ਦਿੰਦਾ ਫਿਲੌਰ ਦੀ ਸਾਰੀ ਟੀਮ ਨੂੰ, ਧੰਨਵਾਦ ਕਰਦਾ ਇਹਨਾਂ ਦਾ ਕਿ ਇਹਨਾਂ ਨੇ ਮਿਹਨਤ ਕਰਕੇ ਆਪਣੇ ਉਦੇਸ਼ ਨੂੰ ਹਾਸਲ ਕੀਤਾ। ਔਰ ਪੰਜਾਬ ਸਰਕਾਰ ਨੂੰ ਮੇਰੀ ਇਹ ਸਲਾਹ ਹੈ ਕਿ ਆਉਣ ਵਾਲੇ ਸਮੇਂ 'ਚ ਵੀ ਉਹਨਾਂ ਨੂੰ ਸਤਰਕ ਹੋਣ ਦੀ ਲੋੜ ਹੈ, ਸਾਵਧਾਨ ਹੋਣ ਦੀ ਲੋੜ ਹੈ। ਸਰਕਾਰ ਦੇ ਕੋਲ ਕੋਈ ਸਾਧਨਾਂ ਦੀ ਕਮੀ ਨਹੀਂ ਹੁੰਦੀ।
ਜੇ ਇਹ ਕਿਸਾਨਾਂ ਦਾ ਧਰਨਾ ਚੁੱਕਣ ਲਈ ਹਜ਼ਾਰਾਂ ਪੁਲਿਸ ਪੁਲਿਸ ਕਰਮਚਾਰੀ ਇਕੱਠੇ ਕਰ ਸਕਦੇ ਆ, ਜੇਸੀਬੀਆਂ ਲਿਆ ਸਕਦੇ ਟਰੈਲੀਆਂ ਚੁੱਕਣ ਲਈ, ਤੋ ਜੇ ਇਹ ਗਰੀਬਾਂ ਨੂੰ ਕੁੱਟਣ ਲਈ ਡਾਂਗਾਂ ਲਿਆ ਸਕਦੇ ਆ, ਹਜ਼ਾਰਾਂ ਪੁਲਿਸ ਕਰਮਚਾਰੀ ਇਕੱਠੇ ਕਰ ਸਕਦੇ ਆ, ਤਾਂ ਫਿਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂਆਂ ਦੇ ਉੱਪਰ ਪਹਿਰਾ ਵੀ ਲਗਾਇਆ ਜਾ ਸਕਦਾ। ਤਾਂ ਪੰਜਾਬ ਸਰਕਾਰ ਪਰਮਾਨੈਂਟ ਸਿਕਿਉਰਿਟੀ ਦਾ ਪ੍ਰਬੰਧ ਕਰੇ ਜਿੱਥੇ ਜਿੱਥੇ ਵੀ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਆ, ਤਾਂ ਕਿ ਸਮਾਜਿਕ ਸਾਂਝ ਨੂੰ ਤੋੜਨ ਵਾਲੀਆਂ ਤਾਕਤਾਂ ਉਹਨਾਂ ਦੀ ਮਨਸ਼ਾ ਨੂੰ ਅਸਫਲ ਬਣਾਇਆ ਜਾ ਸਕੇ ਔਰ ਸਮਾਜਿਕ ਭਾਈਚਾਰਾ, ਸਮਾਜਿਕ ਏਕਤਾ ਕਾਇਮ ਰਹੇ। ਜੋ ਚੌਦਾਂ ਅਪ੍ਰੈਲ ਬਾਰੇ ਸਮਾਜਿਕ ਭਾਈਚਾਰੇ ਦੇ ਵਿੱਚ ਜ਼ਹਿਰ ਘੋਲਣ ਦੇ ਬਾਰੇ ਜੋ ਬਿਆਨ ਦਿੱਤੇ ਜਾ ਰਹੇ, ਤੋਂ ਬਹੁਜਨ ਸਮਾਜ ਪਾਰਟੀ ਉਸ ਮਨਸ਼ਾ ਨੂੰ ਕਿਸੇ ਕੀਮਤ ਤੇ ਸਫਲ ਨਹੀਂ ਹੋਣ ਦੇਗੀ। ਇਸ ਕਰਕੇ ਸਰਕਾਰ ਨੂੰ ਅਸੀਂ ਝੰਜੋੜਦੇ ਆ, ਸੁੱਤੀ ਹੋਈ ਸਰਕਾਰ ਨੂੰ ਜਗਾ ਰਹੇ ਆ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਸਮਝੋ ਔਰ ਚੌਦਾਂ ਅਪ੍ਰੈਲ ਨੂੰ ਬਹੁਜਨ ਸਮਾਜ ਪਾਰਟੀ ਸਾਰੇ ਜ਼ਿਲ੍ਹਿਆਂ 'ਚ ਡਾਕਟਰ ਅੰਬੇਡਕਰ ਜੀ ਦੇ ਸਨਮਾਨ 'ਚ ਬਹੁਜਨ ਸਮਾਜ ਪਾਰਟੀ ਮੈਦਾਨ 'ਚ ਇਸ ਵਿਸ਼ੇ ਨੂੰ ਲੈ ਕੇ ਪੰਜਾਬ ਸੰਭਾਲੋ ਰੈਲੀਆਂ ਅਸੀਂ ਕਰ ਰਹੇ ਹਾਂ ਉਹਨਾਂ ਦੇ ਜਨਮ ਦਿਨ ਤੇ। ਔਰ ਜਲੰਧਰ ਜ਼ਿਲ੍ਹੇ ਦੀ ਰੈਲੀ ਨੰਗਲ ਪਿੰਡ ਦੇ ਵਿੱਚ, ਵਿਧਾਨ ਸਭਾ ਹਲਕਾ ਫਿਲੌਰ ਦੇ ਵਿੱਚ ਬਹੁਜਨ ਸਮਾਜ ਪਾਰਟੀ ਪੰਜਾਬ ਸੰਭਾਲੋ ਰੈਲੀ ਕਰਕੇ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਮਨਾਏਗੀ। ਸਰਕਾਰ ਆਪਣੀ ਸੰਵਿਧਾਨਿਕ ਜ਼ਿੰਮੇਵਾਰੀ ਦੇ ਪ੍ਰਤੀ ਸੀਰੀਅਸ ਹੋਵੇ, ਸਿੰਸੀਅਰ ਹੋਵੇ।